ਦਿੱਲੀ ਨਾਲ ਯਾਰੀ, ਇਹ ਜਿਹੜਾ ਸ਼ਬਦ ਸੀ, ਇਸ ਤੇ ਬੜਾ ਵਿਵਾਦ ਹੋਇਆ।
ਉਹ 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 ਵਿਵਾਦ ਨਹੀਂ ਹੋਇਆ, ਉਹ ਤਾਂ ਭਾਈ ਰਣਜੀਤ ਸਿੰਘ ਮੇਰੇ ਕੋਲ ਬੈਠੇ ਸੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਗ੍ਰੰਥੀ। ਤੇ ਮੈਂ ਪਿੱਛੇ ਜੇ ਮੈਂ ਚਾਰ ਪੰਜ ਮਹੀਨੇ ਪਹਿਲਾਂ ਅਮਰੀਕਾ ਗਿਆ ਤੇ ਉੱਥੇ ਮੇਰੇ ਕੋਲੇ ਗੁਰਦੁਆਰਾ ਸਾਹਿਬ ਦੇ ਬੈਠੇ ਸੀ ਹੈੱਡ ਗ੍ਰੰਥੀ ਸਾਹਿਬ ਭਾਈ ਭੁਪਿੰਦਰ ਸਿੰਘ, ਤੇ ਉੱਥੇ ਵੀ ਮੀਡੀਆ ਨੇ ਮੈਨੂੰ ਇਹ ਕੁਐਸਚਨ ਕੀਤਾ ਜਿਹੜਾ ਤੁਸੀਂ ਕਰ ਰਹੇ ਹੋ, ਤੇ ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਮੈਂ ਕਿਹਾ ਹੁਣ ਮੈਂ ਇਹਨਾਂ ਬਾਬਤ ਕਰਾਂ ਕਿ ਮੇਰੀ ਅਮਰੀਕਾ ਵਾਲਿਆਂ ਨਾਲ ਯਾਰੀ ਹੈ, ਤਾਂ ਇਹਦਾ ਮਤਲਬ ਇਹ ਥੋੜ੍ਹੀ ਕਿ ਮੇਰੀ ਕੋਈ ਬਾਈਡਨ ਨਾਲ ਯਾਰੀ ਹੈ। ਤਾਂ ਅਮਰੀਕਾ ਵਾਲਿਆਂ ਨਾਲ ਯਾਰੀ ਮਤਲਬ ਇਹ ਅਮਰੀਕਾ ਦੇ ਨੇ, ਮੈਂ ਇਹਨਾਂ ਨਾਲ ਮੇਰੀ ਸਹਿਚਾਰ ਹੈ, ਮੇਰੀ ਯਾਰੀ। ਤੇ ਉਵੇਂ ਭਾਈ ਰਣਜੀਤ ਸਿੰਘ ਲਈ ਉਹ ਸ਼ਬਦ ਸੀ, ਲੇਕਿਨ ਉਹਦੇ ਗਲਤ ਮਤਲਬ ਕੱਢ ਲਏ, ਸਿਆਸੀ ਮਤਲਬ ਕੱਢ ਲਏ।
ਉਸ ਤੇ ਸਿਆਸੀ ਮਤਲਬ ਕੱਢੇ ਗਏ। ਕਈਆਂ ਨੇ ਇਹ ਵੀ ਕਿਹਾ ਕਿ ਤੁਹਾਡੀ ਅਮਿਤ ਸ਼ਾਹ ਨਾਲ ਮੁਲਾਕਾਤ ਹੋਈ ਹੈ, ਮੀਟਿੰਗਸ ਹੋਈਆਂ ਨੇ, ਕੁਛ ਐਸਾ ਰਿਹਾ।
ਉਹ ਨਹੀਂ ਇੱਦਾਂ ਨਹੀਂ,
ਮਤਲਬ ਇਹ ਕਿਉਂ ਇਹ ਕਿਉਂ ਗੱਲਾਂ ਕਿਉਂ ਉੱਠੀਆਂ?
ਨਹੀਂ ਉਹ ਨਹੀਂ। ਭਾਈ ਰਣਜੀਤ ਸਿੰਘ ਹੈੱਡ ਗ੍ਰੰਥੀ ਮੇਰੇ ਕੋਲ ਬੈਠੇ ਸੀ ਤੇ ਉਹ ਦਿੱਲੀ ਦੇ ਨੇ, ਤੇ ਉਹ ਮੈਂ ਉਹਨਾਂ ਬਾਬਤ ਇਹ ਸ਼ਬਦ ਕਹੇ। ਉਹ ਪਤਾ ਜਿਹੜੇ ਚੁਸਤ ਲੋਕ ਹੁੰਦੇ, ਚਲਾਕ ਲੋਕ ਹੁੰਦੇ ਆ, ਉਹ ਗਲਤ ਮਤਲਬ ਕੱਢ ਲੈਂਦੇ।
ਰਾਜੋਆਣਾ ਦੀ ਭੈਣ ਨੇ ਇੱਕ ਸ਼ਬਦ ਕਹੇ ਸੀ।
ਜੋ ਵੀ ਹੈ ਮਤਲਬ, ਹਾਂ ਮਤਲਬ ਠੀਕ ਨਹੀਂ ਹੈ, ਪਰ ਮੇਰੀ ਉਹਨਾਂ ਲਈ ਸੀ, ਜੇ ਉਹ ਨਾ ਹੁੰਦੇ ਤੇ ਮੈਂ ਕਹਿਣਾ ਸੀ, ਜੇ ਉਹ ਨਾ ਹੁੰਦੇ ਫਿਰ ਨਹੀਂ ਨਹੀਂ ਇੱਦਾਂ ਇੱਦਾਂ ਦਾ ਕੋਈ ਮਤਲਬ ਨਹੀਂ ਸੀ।
ਹੂੰ ਕਿਸੇ ਤਰ੍ਹਾਂ ਦਾ ਕੋਈ ਸਿਆਸੀ ਮਤਲਬ, ਦਿੱਲੀ ਦੀ ਯਾਰੀ ਮਤਲਬ ਕੋਈ ਸਿਆਸਤਦਾਨ ਨਾਲ, ਕੋਈ ਕੇਂਦਰ ਦੀ ਸਰਕਾਰ ਜਾਂ ਕੇਜਰੀਵਾਲ ਦੀ ਸਰਕਾਰ ਨਾਲ ਕੋਈ ਇਸ ਦਾ ਨਾਤਾ ਨਹੀਂ ਸੀ।
ਨਹੀਂ ਨਹੀਂ ਇੱਦਾਂ ਸਰਕਾਰ ਉਹ ਪੋਲੀਟੀਕਲ ਮਤਲਬ ਹੀ ਨਹੀਂ ਸੀ ਉਸਦਾ ਜੀ। ਉਹ ਤਾਂ ਉਹ ਬੈਠੇ ਸੀ ਹਾਸੇ ਮਜ਼ਾਕ 'ਚ, ਮੈਂ ਉਹਨਾਂ ਨੂੰ ਕਿਹਾ ਕਿ ਸਾਡੀ ਦਿੱਲੀ ਵਾਲਾ, ਹੁਣ ਵੀ ਮੈਂ ਉਹਨਾਂ ਨੂੰ ਕਦੇ ਕਦੇ ਕਹਿ ਦਿੰਦਾ ਕਿ ਦਿੱਲੀ ਵਾਲੇ ਮੇਰੇ ਮਿੱਤਰ ਨੇ, ਤਾਂ
ਪਰ ਤੁਸੀਂ ਮੀਡੀਆ ਅੱਗੇ ਬਿਆਨ ਦੇਣ ਨੂੰ ਥੋੜਾ ਹੁਣ ਸੋਚ ਕੇ ਕਹੋਗੇ ਕਿ ਹਾਂ, ਇਸ ਤੇ ਅਲੱਗ ਮਤਲਬ ਕੱਢ ਲਏ ਜਾਂਦੇ ਨੇ ਤੇ ਉਹ ਫਿਰ ਬੜੀ ਦੂਰ ਤੱਕ ਗੱਲ ਚੱਲ ਜਾਂਦੀ ਹੈ।
ਹਾਂ ਬੜੀ ਦੂਰ ਤੱਕ ਵੈਸੇ ਲੈ ਜਾਓ। ਨਾਲੇ ਜਿਨ੍ਹਾਂ ਨੇ ਪੋਲੀਟੀਕਲ ਮਤਲਬ ਕੱਢਣੇ ਹੁੰਦੇ ਉਹ ਕੱਢ ਲੈਂਦੇ ਆ ਜੀ, ਤੁਸੀਂ ਰੋਕ ਨਹੀਂ ਸਕਦੇ ਜੀ, ਕਿਸੇ ਨੂੰ ਵੀ ਤੁਸੀਂ ਰੋਕ ਨਹੀਂ ਸਕਦੇ, ਕਿਸੇ ਦੇ ਤੁਸੀਂ ਜ਼ੁਬਾਨ ਨਹੀਂ ਬੰਦ ਕਰ ਸਕਦੇ, ਜਿਹਨੇ ਕੱਢਣਾ ਕੱਢ ਲੈਂਦੇ ਆ ਜੀ।
ਕਿਸੇ ਤਰ੍ਹਾਂ ਅਮਿਤ ਸ਼ਾਹ ਨਾਲ ਕੋਈ ਮੀਟਿੰਗ ਨਹੀਂ ਹੋਈ ਤੁਹਾਡੀ ਤੁਹਾਡੇ ਕਾਰਜਕਾਲ ਦੇ ਦੌਰਾਨ?
ਨਹੀਂ ਉਹ ਹੋਈ ਸੀ ਅਕਾਲ ਤਖਤ ਸਾਹਿਬ ਤੇ, ਇੱਦਾਂ ਦੀ ਗੱਲ ਨਹੀਂ, ਅਕਾਲ ਤਖਤ ਸਾਹਿਬ ਤੇ ਬੈਠੇ ਸੀ ਅਸੀਂ, ਘੰਟਾ ਸਵਾ ਘੰਟਾ ਬੈਠੇ ਸੀ।
ਤੇ ਉਹ ਫਿਰ ਮੁੱਦਿਆਂ ਨੂੰ ਲੈ ਕੇ ਹੈ ਮਤਲਬ ਸੁਹਿਰਦ
ਹਾਂ ਨਹੀਂ ਉਹ ਅਸੀਂ ਕਾਫੀ ਮੁੱਦੇ ਉਦੋਂ ਡਿਸਕਸ ਕੀਤੇ ਸੀ, ਪਰ ਉਹ ਮਤਲਬ ਖਾਸ ਤੌਰ ਤੇ ਬੰਦੀ ਸਿੰਘਾਂ ਵਾਲਾ ਮਸਲਾ ਅਸੀਂ ਡਿਸਕਸ ਕੀਤਾ ਸੀ ਤੇ ਪਰ ਉਹ ਵੀ ਹੱਲ ਨਹੀਂ ਹੋਇਆ ਜੀ।
ਕੀ ਕਹਿੰਦੇ ਸੀ, ਮਤਲਬ ਜਦੋਂ ਤੁਸੀਂ ਗੱਲ ਕੀਤੀ ਇੱਕ ਘੰਟੇ ਦੀ ਮੁਲਾਕਾਤ 'ਚ ਅਗਰ ਬਹੁਤ ਸਾਰੇ ਮੁੱਦੇ
ਉਹ ਤਾਂ ਅਸੀਂ ਤਾਂ ਇਹ ਕਿਹਾ ਸੀ ਕਿ ਨੋਟੀਫਿਕੇਸ਼ਨ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ, ਜਿਨ੍ਹਾਂ ਦਾ ਨੋਟੀਫਿਕੇਸ਼ਨ ਹੋਇਆ ਘੱਟੋ ਘੱਟ ਉਹਨਾਂ ਨੂੰ ਤਾਂ ਰਿਹਾ ਕੀਤਾ ਜਾਣਾ ਚਾਹੀਦਾ ਹੈ। ਬੜਾ ਉਹਨਾਂ ਦਾ ਹਾਂ ਪੱਖੀ ਹੁੰਗਾਰਾ ਸੀ, ਬੜੇ ਉਹ ਪੋਜ਼ੀਟਿਵ ਸੀਗੇ।
ਗੱਲਬਾਤ ਦੇ ਦੌਰਾਨ?
ਹਾਂ ਬਿਲਕੁਲ ਪੋਜ਼ੀਟਿਵ ਸੀ, ਹੰਡਰਡ ਪਰਸੈਂਟ ਪੋਜ਼ੀਟਿਵ ਸੀ। ਤੇ ਉਦੋਂ ਤਾਂ ਸਾਨੂੰ ਐਂ ਲੱਗਦਾ ਸੀ ਕਿ ਸ਼ਾਇਦ ਹਫ਼ਤੇ ਦੇ ਅੰਦਰ ਅੰਦਰ ਹੀ ਸ਼ਾਇਦ ਇਹ ਮਸਲਾ ਹੱਲ ਹੋ ਜਾਏਗਾ।
ਇਹ ਮੁਲਾਕਾਤ ਕਦੋਂ ਹੋਈ ਸੀ?
ਕਾਫੀ ਸਾਲ, ਸਵਾ ਸਾਲ ਹੋ ਗਿਆ ਜੀ,
ਤਕਰੀਬਨ ਦੋ ਹਜ਼ਾਰ ਇੱਕੀ।
ਬਾਈ ਦੇ ਵਿੱਚ ਸ਼ਾਇਦ, ਮੇਬੀ, ਮਤਲਬ ਮੇਰੇ ਯਾਦ ਨਹੀਂ ਹੈ ਪੱਕਾ ਜੀ। ਤੇ ਨਹੀਂ ਹੋਏ ਜੀ, ਹੁਣ ਕਿਉਂ ਨਹੀਂ ਹੋਏ ਤਾਂ ਉਹੀ ਦੱਸ ਸਕਦੇ ਜੀ।
ਬੰਦੀ ਸਿੰਘਾਂ ਤੋਂ ਇਲਾਵਾ ਹੋਰ ਕਿਸ ਮੁੱਦੇ ਤੇ ਗੱਲਬਾਤ ਹੋਈ ਸੀ?
ਕਾਫੀ ਮੁੱਦੇ ਸੀ ਸਾਡੇ ਸਿੱਖਾਂ ਦੇ ਮਸਲ ਮਸਲੇ ਸੀਗੇ, ਬੰਦੀ ਸਿੰਘਾਂ ਦਾ ਮਸਲਾ ਸੀ, ਸ਼੍ਰੀ ਕਸ਼ਮੀਰ ਦੇ ਸਿੱਖਾਂ ਦਾ ਮਸਲਾ ਸੀ ਕਿ ਉੱਥੇ ਸੱਤਰ ਹਜ਼ਾਰ ਸਿੱਖ ਰਹਿੰਦਾ ਹੈ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਕੋਈ ਰਿਜ਼ਰਵੇਸ਼ਨ ਨਹੀਂ ਹੈ, ਕੋਈ ਲਾਭ ਨਹੀਂ ਹੈ। ਔਰ ਉਹਨਾਂ ਦੀ ਕੁਰਬਾਨੀ ਹੈ ਸ਼੍ਰੀਨਗਰ ਦੇ ਸਿੱਖਾਂ ਦੀ ਕਿ ਜਿਸ ਵਕਤ ਹਾਲਾਤ ਖਰਾਬ ਹੋਏ ਤੇ ਕਸ਼ਮੀਰੀ ਪੰਡਤ ਕਸ਼ਮੀਰ ਨੂੰ ਛੱਡ ਕੇ ਚਲੇ ਆਏ, ਲੇਕਿਨ ਉਹ ਨਹੀਂ ਗਏ, ਉਹਨਾਂ ਨੇ ਗੋਲੀਆਂ ਵੀ ਖਾਧੀਆਂ, ਉਹ ਪਰਿਵਾਰ ਵੀ ਉਹਨਾਂ ਦੇ ਡੈਮੇਜ ਹੋਏ, ਆਰਥਿਕਤਾ ਦਾ ਵੀ ਉਹਨਾਂ ਦੇ ਨਾਲ ਨੁਕਸਾਨ ਹੋਇਆ, ਲੇਕਿਨ ਇਹਦੇ ਬਾਵਜੂਦ ਸ਼੍ਰੀਨਗਰ ਦੇ ਸਿੱਖ ਅੱਜ ਵੀ ਸ਼੍ਰੀਨਗਰ ਦੇ ਵਿੱਚ ਚਟਾਨ ਵਾਂਗੂ ਡਟੇ ਹੋਏ ਨੇ। ਸਰਕਾਰ ਨੂੰ ਉਹਨਾਂ ਨੂੰ ਬੈਨੀਫਿਟਸ ਦੇਣੇ ਚਾਹੀਦੇ ਨੇ, ਪਰ ਨਹੀਂ ਦਿੱਤੇ ਗਏ।
ਇਸ ਮਸਲੇ ਤੇ ਵੀ ਗੱਲਬਾਤ ਹੋਈ। ਜਿਹੜੇ ਸਾਡੇ ਗੁਰਦੁਆਰਿਆਂ ਦੇ ਮਸਲੇ ਨੇ, ਜਿਵੇਂ ਗਿਆਨ ਗੋਦੜੀ ਦਾ ਮਸਲਾ ਹੈ, ਡਾਂਗ ਮਾਰ ਦਾ ਮਸਲਾ ਹੈ, ਜਾਂ ਯੂਪੀ ਦੇ ਵਿੱਚ ਮੰਗੋ ਮਠ ਦਾ ਮਸਲਾ ਹੈ, ਤੇ ਉਹਨਾਂ ਦੇ ਵੀ ਜ਼ਿਕਰ, ਕਾਫੀ ਮਸਲੇ ਮਤਲਬ ਕਿਉਂਕਿ ਘੰਟਾ ਸਾਹਿਬ ਬਿਲਕੁਲ ਪੋਜ਼ਿਟਿਵ ਸੀ, ਪੋਜ਼ਿਟਿਵ ਸੀ, ਬਿਲਕੁਲ ਬਿਲਕੁਲ।
ਪਰ ਉਹਨਾਂ ਨੇ ਗੱਲਬਾਤ 'ਚ ਸੰਜੀਦਾ ਸੰਜੀਦਗੀ ਦਿਖਾਈ। ਪਰ ਕਾਰਨ ਕੀ ਲੱਗਦਾ ਹੈ ਕਿ ਕਿਉਂ ਸਰਕਾਰਾਂ, ਮਤਲਬ ਕੇਂਦਰ ਦੀ ਸਰਕਾਰ ਦੀ ਮੈਂ ਗੱਲ ਕਰਾਂ ਤੇ ਕਿ
ਇਹ ਇਹ ਤਾਂ ਹੁਣ ਸਰਕਾਰਾਂ ਹੀ ਜਾਣ ਸਕਦੀਆਂ ਜੀ, ਮੈਨੂੰ ਤਾਂ ਕੀ ਪਤਾ ਜੀ।